ਰੋਂਦੇ ਮਾਪਿਆਂ ਦੀ ਇੱਕੋ ਅਪੀਲ ਤੁਹਾਨੂੰ, ਆਪਣੇ ਪੁੱਤਰਾਂ ਨੂੰ ਏਜੰਟਾਂ ਮਗਰ ਲੱਗ ਕੇ ਵਿਦੇਸ਼ਾਂ 'ਚ ਨਾ ਭੇਜੋ। ਝਿੜਕ ਲਓ ਆਪਣੇ ਪੁੱਤਰਾਂ ਨੂੰ ਜੇ ਜਿੱਦ ਕਰਦੇ ਨੇ ਵਿਦੇਸ਼ ਜਾਣ ਦੀ, ਕਿਉਂਕਿ ਜੇ ਏਜੰਟਾਂ ਦੇ ਗਲਤ ਤਰੀਕੇ ਨਾਲ ਵਿਦੇਸ਼ ਚਲੇ ਗਏ ਤਾਂ ਉਮੀਦ ਗਵਾ ਲਓਗੇ ਤੁਸੀਂ ਦੁਬਾਰਾ ਉਹਨਾਂ ਨੂੰ ਵੇਖਣ ਦੀ। ਅੱਜ ਗੱਲ ਜਗਮੀਤ ਸਿੰਘ ਦੀ ਸੁਣਾਉਂਦੇ ਹਾਂ। ਮਾਪਿਆਂ ਦੇ ਕੰਨ ਤਰਸੇ ਪਏ ਨੇ ਪੁੱਤ ਦੀ ਆਵਾਜ਼ ਸੁਣਨ ਨੂੰ ਕਿ ਉਹ ਸਹੀ ਸਲਾਮਤ ਹੈ, ਪਰ ਮਹੀਨਾ ਹੋ ਗਿਆ ਰੋਜ਼ ਆਂਦਰਾਂ ਸੜਦੀਆਂ ਪਈਆਂ ਨੇ ਜਗਮੀਤ ਦੀ ਆਵਾਜ਼ ਸੁਣਨ ਨੂੰ। ਜਗਮੀਤ ਨੇ MBA ਦੀ ਪੜ੍ਹਾਈ ਕੀਤੀ ਹੋਈ ਹੈ, america ਜਾਣਾ ਚਾਹੁੰਦਾ ਸੀ, ਬੜੀ ਜਿੱਦ ਕਰਦਾ। ਮਾਪਿਆਂ ਨੇ ਵੀ ਜਿੱਦ ਪੂਰੀ ਕਰਨ ਵਾਸਤੇ ਏਜੰਟ ਲੱਭਿਆ। ਗੱਲ ਹੋਈ 45 ਲੱਖ ਲੱਗੂ, 15 ਦਿਨਾਂ 'ਚ america ਪਹੁੰਚ ਜਾਊ। ਗੱਲ ਨਿਬੜੀ 15 ਲੱਖ ਕੈਸ਼ ਦੇਣ ਦੀ, ਉਹ ਵੀ ਨਕਦ, ਬਾਕੀ ਪੁੱਤਰ ਪਹੁੰਚਣ ਤੇ ਪੇਮੈਂਟ। ਮੁੰਡਾ ਤੋਰ ਦਿੱਤਾ america ਲਈ। ਜੇ ਪਤਾ ਹੁੰਦਾ ਕਿ ਆਵਾਜ਼ ਸੁਣਨ ਨੂੰ ਵੀ ਤਰਸ ਜਾਣਾ ਹੈ ਤਾਂ ਉਦੋਂ ਹੀ ਰੋਕ ਲੈਂਦੇ। ਪਿਛਲੇ ਮਹੀਨੇ 19 ਦਸੰਬਰ ਨੂੰ ਆਖਰੀ ਵਾਰ ਪੁੱਤ ਨਾਲ ਗੱਲ ਹੋਈ ਤੇ ਉਸ ਦੀ ਆਖਰੀ ਲੋਕੇਸ਼ਨ ਕੋਲੰਬੀਆ 'ਚ ਟਰੇਸ ਹੋਈ। ਇਹ ਲੋਕੇਸ਼ਨ panama ਦੇ ਜੰਗਲ ਦੀ ਹੈ, ਜਿਸ ਬਾਰੇ ਅਕਸਰ ਤੁਸੀਂ ਸੁਣਿਆ ਹੋਣਾ ਕਿ ਕਿੰਨਾ ਖਤਰਨਾਕ ਤੇ ਸੰਘਣਾ ਜੰਗਲ ਹੈ ਉਹ। ਪੀੜਤ ਪਰਿਵਾਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅਸੀਂ ਏਜੰਟ ਨੂੰ ਉਸ ਰਾਸਤੇ ਤੋਂ ਮੁੰਡੇ ਨੂੰ ਨਾ ਭੇਜਣ ਲਈ ਵੀ ਕਿਹਾ ਸੀ। ਬਹੁਤ ਵਾਰ ਏਜੰਟ ਨਾਲ ਸੰਪਰਕ ਕੀਤਾ ਪਰ ਅੱਗਿਓਂ ਕੋਈ ਜਵਾਬ ਨਹੀਂ ਆਇਆ, ਜਿਸ ਤੋਂ ਬਾਅਦ punjab ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਏਜੰਟ ਪਰਮਿੰਦਰ ਸਿੰਘ ਤੇ ਉਸ ਦੀ ਪਤਨੀ ਬਲਵਿੰਦਰ ਕੌਰ ਦੇ ਖਿਲਾਫ ਧਾਰਾ 346 ਤੇ 420 ਲਗਾ ਕੇ ਹੁਣ ਮਾਮਲਾ ਦਰਜ ਕਰ ਲਿਆ। ਹੁਣ ਪਿੱਛੇ ਜਿਹੇ shah rukh khan ਦੀ ਫਿਲਮ dunki ਵੀ ਆਈ ਸੀ, ਜਿਸ 'ਚ ਗੈਰ ਕਾਨੂੰਨੀ ਢੰਗ ਨਾਲ ਜਾਂਦੇ ਮੁੰਡੇ ਕੁੜੀਆਂ ਦੇ ਹਾਲ ਬਿਆਨ ਕੀਤੇ ਹੋਏ ਸੀ। ਬਥੇਰੇ ਲੋਕਾਂ ਨੇ ਮੌਤ ਦੇ ਮੂੰਹੋਂ ਬਾਹਰ ਆ ਕੇ ਆਪਣੀਆਂ ਕਹਾਣੀਆਂ ਸੁਣਾਈਆਂ ਨੇ, ਪਰ ਫਿਰ ਵੀ ਲੋਕ dunki ਲਗਾ ਕੇ ਬਾਹਰ ਜਾ ਰਹੇ ਨੇ। ਤਾਂ ਲੋੜ ਹੈ ਮਾਪਿਆਂ ਨੂੰ ਵੀ ਸਖਤੀ ਵਰਤਣ ਦੀ। ਮੌਤ ਦੇ ਮੂੰਹਾਂ 'ਚ ਆਪਣੇ ਜਿਗਰ ਦੇ ਟੋਟਿਆਂ ਨੂੰ ਨਾ ਭੇਜੋ। ਮਿਹਨਤ ਆਪਣੇ ਵਤਨ 'ਚ ਰਹਿ ਕੇ ਵੀ ਕੀਤੀ ਜਾ ਸਕਦੀ ਹੈ। ਜੇ ਵਿਦੇਸ਼ ਭੇਜਣਾ ਤਾਂ ਇੱਕ ਨੰਬਰ 'ਚ ਭੇਜਿਆ ਜਾਵੇ, ਦੋ ਨੰਬਰ 'ਚ dunki ਲਗਵਾ ਕੇ ਨਹੀਂ। ਤੁਸੀਂ ਵੀ ਅਰਦਾਸਾਂ ਕਰੋ ਤਾਂ ਜੋ ਜਗਮੀਤ ਸਿੰਘ ਦੀ ਸੁੱਖ ਸਾਂਦੀ ਵਾਲੀ ਖਬਰ ਚਿੰਤਾ 'ਚ ਡੁੱਬੇ ਪਰਿਵਾਰ ਨੂੰ ਜਲਦੀ ਸੁਣਨ ਨੂੰ ਮਿਲੇ।